ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਜੋ ਆਪਾਂ ਖਾਸ ਗੱਲ ਕਰਨੀ ਹੈ ਸਾਉਣ ਦੇ ਮਹੀਨੇ ਬਾਰੇ ਤੇ ਇਹਦੇ ਵਿੱਚ ਕੀ ਕੀ ਕਰਮ ਕਰਨੇ ਨੇ, ਆਪਾਂ ਅੱਜ ਇਹਦੇ ਬਾਰੇ ਵੀ ਗੱਲ ਕਰਾਂਗੇ ਜੀ। ਸੋ ਵੀਡੀਓ ਪਾਉਂਦੇ ਰਵਾਂਗੇ, ਉਹਦੇ ਵਿੱਚ ਜਿਸ ਹਿਸਾਬ ਨਾਲ ਕੋਈ ਕਰਮ ਹੋਵੇਗਾ ਤੁਹਾਨੂੰ ਦੱਸਦੇ ਰਵਾਂਗੇ ਜੀ। ਕਰਮ ਜ਼ਰੂਰ ਕਰਿਆ ਕਰੋ ਚੰਗਾ। ਸੋ ਅੱਜ ਜੋ ਮੇਨ ਆਪਾਂ ਗੱਲ ਕਰਨੀ ਉਹ ਚੂੜੀਆਂ ਤੇ ਕਰਨੀ ਹੈ, ਹਰੀਆਂ ਚੂੜੀਆਂ ਤੇ, ਕਿਉਂਕਿ ਸਾਉਣ ਦੇ ਮਹੀਨੇ ਚੂੜੀਆਂ ਤਾਂ ਹਰ ਕੋਈ ਪਹਿਨਦਾ ਹੈ, ਪਰ ਆਪਾਂ ਅੱਜ ਪੀਰਾਂ ਦੀਆਂ ਚੂੜੀਆਂ ਬਾਰੇ ਗੱਲ ਕਰਨੀ ਹੈ ਜੀ। ਸੋ ਵੀਡੀਓ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਤੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਿਆ ਕਰੋ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸਦੇ ਹਾਂ। ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਵੀ ਲੱਖ ਦਾਤਾ ਪੀਰ ਜੀ ਦੀ ਸੇਵਾ ਕਰਦੇ ਹਾਂ ਤੇ ਅਸੀਂ ਸਾਰੀ ਹੀ ਕਥਾ ਸੁਣਦੇ ਹਾਂ। ਸੋ ਬਹੁਤ ਵਧੀਆ ਗੱਲ ਹੈ ਜੀ। ਜੇਕਰ ਗੱਲ ਸੁਣਨੀ ਹੈ ਤਾਂ ਗੌਰ ਨਾਲ ਸੁਣੀ ਜਾਵੇ, ਤਾਂਹੀਓ ਗੱਲ ਸਮਝ ਵਿੱਚ ਆਉਂਦੀ ਆ, ਵਰਨਾ ਇੱਕ ਜਦੋਂ ਆਪਾਂ ਫਰਜ਼ ਜਿਹਾ ਹੀ ਅਦਾ ਕਰਦੇ ਹਾਂ, ਸਿਰਫ ਆਪਾਂ ਇਹ ਕਹੀਦਾ ਕਿ ਮੇਨ ਗੱਲ ਜੋ ਹੈ, ਜੋ ਵਿਸ਼ਾ ਹੈ, ਉਹੀ ਸੁਣਨਾ ਹੈ। ਇੱਥੇ ਇਹ ਕਵਾਂਗੇ ਕਿ ਪੂਰੀ ਵੀਡੀਓ ਸੁਣਿਆ ਕਰੋ, ਕਿਉਂਕਿ ਕਮੈਂਟਾਂ ਦੇ ਵਿੱਚ ਵੀ ਬਹੁਤ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਆਪਣੇ ਆਪ ਬੈਠੇ ਬਿਠਾਏ ਹੀ ਮਿਲ ਸਕਦੇ ਨੇ, ਕਿਉਂਕਿ ਕਾਫੀ ਹੱਦ ਤੱਕ ਕਮੈਂਟ ਤਾਂ ਇਹ ਵੀ ਆਏ ਨੇ ਜਿਨ੍ਹਾਂ ਨੇ ਲਿਖਿਆ ਹੈ ਕਿ ਸਾਨੂੰ ਬਿਨਾਂ ਕੁਛ ਪੁੱਛਿਆਂ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਆਪਣੇ ਆਪ ਮਿਲ ਜਾਂਦੇ ਨੇ। ਸੋ ਜਿਹੜੇ ਤਾਂ ਪੂਰੀ ਵੀਡੀਓ ਸੁਣਦੇ ਆ, ਸੋ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਸ ਲਈ ਇਹ ਵੀਡੀਓ ਪੂਰੀ ਸੁਣੋਗੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ, ਮਨ ਵੀ ਟਿਕਣਾ ਸ਼ੁਰੂ ਹੋ ਜਾਵੇਗਾ। ਇਹ ਇੱਕ ਕਰਮ ਹੀ ਆ, ਜਦੋਂ ਅਸੀਂ ਸਮਾਂ ਕੱਢਣਾ ਹਰ ਰੋਜ਼ ਸ਼ੁਰੂ ਕਰਾਂਗੇ ਤਾਂ ਇਹਦੇ ਨਾਲ ਮਨ ਟਿਕਣਾ ਸ਼ੁਰੂ ਹੋ ਜਾਂਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਅਸੀਂ ਸੇਵਾ ਕਰਦੇ ਹਾਂ ਪਰ ਜ਼ਿੰਦਗੀ ਵਿੱਚ ਦੁੱਖ ਬੜੇ ਨੇ। ਸੋ ਇਸ ਤਰ੍ਹਾਂ ਦੇ ਕਮੈਂਟ ਕਾਫੀ ਆਏ ਹੋਏ ਆ। ਸੋ ਦੇਖੋ, ਇੱਕ ਹੀ ਵਾਰ ਦੇ ਵਿੱਚ ਆਪਾਂ ਤੁਹਾਨੂੰ ਜਵਾਬ ਦੇਵਾਂਗੇ, ਸਾਰੇ ਕਮੈਂਟਾਂ ਦੇ ਨਾਲ ਜੁੜਿਆ ਹੋਇਆ ਹੈ। ਸੋ ਦੇਖੋ, ਜਦੋਂ ਵੀ ਆਪਾਂ ਚੰਗਾ ਕਰਮ ਕਰਨਾ ਹੈ ਤਾਂ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਜ਼ਰੂਰ ਆਉਂਦੇ ਨੇ। ਖਾਸ ਕਰਕੇ ਜਦੋਂ ਅਸੀਂ ਪਰਮਾਤਮਾ ਦੀ ਤਰਫ ਤੁਰਦੇ ਹਾਂ ਉਦੋਂ ਦੁੱਖ ਜ਼ਿਆਦਾ ਵੱਧ ਜਾਂਦੇ ਨੇ। ਜਿਹੜੇ ਦੁੱਖ ਅੱਜ ਆ ਰਹੇ ਨੇ ਸੇਵਾ ਕਰਕੇ, ਉਹ ਦੁੱਖ ਤੁਹਾਡੇ ਸਮਝ ਲਓ ਕਿ ਘੱਟ ਹੁੰਦੇ ਜਾ ਰਹੇ ਆ। ਜਦੋਂ ਇੱਕ ਤੋਂ ਬਾਅਦ ਇੱਕ ਦੁੱਖ ਆਉਂਦਾ ਹੈ ਤਾਂ ਸਮਝ ਲੈਣਾ ਕਿ ਪਰਮਾਤਮਾ ਤੁਹਾਨੂੰ ਯਾਦ ਕਰ ਰਿਹਾ ਹੈ ਅਤੇ ਪਰਮਾਤਮਾ ਤੁਹਾਡੇ ਨਾਲ ਹੈ, ਕਿਉਂਕਿ ਦੁੱਖ ਉਹਦੇ 'ਤੇ ਆਉਂਦਾ ਹੈ ਜਦੋਂ ਸੇਵਾ ਕਰਨ ਲੱਗਦੇ ਆ, ਜਿਹਨੂੰ ਫਿਰ ਪਰਮਾਤਮਾ ਯਾਦ ਕਰਨਾ ਸ਼ੁਰੂ ਕਰ ਦਿੰਦਾ ਹੈ। ਅਤੇ ਪਰਮਾਤਮਾ ਨੂੰ ਯਾਦ ਦੁੱਖ ਵਿੱਚ ਹੀ ਕੀਤਾ ਜਾ ਸਕਦਾ ਆ ਜਾਂ ਗਰੀਬੀ ਵਿੱਚ ਕੀਤਾ ਜਾ ਸਕਦਾ ਹੈ। ਸੋ ਇਹ ਦੋਨਾਂ ਸਮਿਆਂ ਦੇ ਵਿੱਚ ਅਸੀਂ ਪਰਮਾਤਮਾ ਨੂੰ ਮਿਲ ਸਕਦੇ ਹਾਂ, ਪਾ ਸਕਦੇ ਹਾਂ, ਕਿਉਂਕਿ ਦੁੱਖਾਂ ਦੇ ਨਾਲ ਬੰਦਾ ਇੰਨਾ ਕੁ ਜ਼ਿਆਦਾ ਦੁਖੀ ਹੋ ਜਾਂਦਾ ਹੈ, ਝੰਜੋੜ ਹੋ ਜਾਂਦਾ ਹੈ। ਤਾਂ ਉਸ ਸਮੇਂ ਜੋ ਦਿਲੋਂ ਦੁਆ ਹੁੰਦੀ ਹੈ, ਅਰਦਾਸ ਬੇਨਤੀ ਹੁੰਦੀ ਆ ਤੇ ਉਹ ਕਬੂਲ ਵੀ ਹੁੰਦੀ ਹੈ ਤੇ ਪਰਮਾਤਮਾ ਦੇ ਦਰਸ਼ਨ ਵੀ, ਦੀਦਾਰ ਵੀ ਹੁੰਦੇ ਆ। ਕਿਸੇ ਦੇ ਨਾ ਕਿਸੇ ਦੇ ਥਰੂ ਕੋਈ ਨਾ ਕੋਈ ਇਸ਼ਾਰਾ ਪਰਮਾਤਮਾ ਦੇ ਦਿੰਦਾ ਹੈ। ਸੋ ਜਦੋਂ ਅਸੀਂ ਦਿਲੋਂ ਯਾਦ ਕਰਾਂਗੇ, ਦੁਖੀ ਜਦੋਂ ਇਨਸਾਨ ਹੁੰਦਾ ਹੈ ਉਦੋਂ ਮਨ ਲਗਾ ਕੇ ਸੇਵਾ ਕਰਦਾ ਹੈ, ਦਿਲੋਂ ਯਾਦ ਕੀਤਾ ਜਾਂਦਾ ਕਿ ਸਾਨੂੰ ਇਸ ਦੁੱਖ ਵਿੱਚੋਂ ਪਰਮਾਤਮਾ ਕੱਢ ਦੇਵੇ। ਸੋ ਉਸ ਸਮੇਂ ਫਿਰ ਉਹ ਅਰਦਾਸਾਂ ਵੀ ਪੂਰੀਆਂ ਹੋ ਜਾਂਦੀਆਂ ਹੈ। ਸੋ ਬਾਕੀ ਇਹ ਸਮਾਂ ਜੋ ਹੈ ਬਹੁਤੀ ਦੇਰ ਮੁਸ਼ਕਲ ਸਮਾਂ ਨਹੀਂ ਠਹਿਰਦਾ, ਹਰ ਇੱਕ 'ਤੇ ਮੁਸ਼ਕਲ ਸਮਾਂ ਆਉਂਦਾ ਜ਼ਰੂਰ ਆ, ਪਰ ਪਰਮਾਤਮਾ ਦੂਰ ਵੀ ਕਰ ਦਿੰਦਾ ਹੈ। ਸੋ ਇੱਕ ਹੈ ਕਿ ਮਾਲਕ ਪਰਖਦਾ ਵੀ ਹੈ ਕਿ ਇਹ ਦੁੱਖ ਦੇ ਵਿੱਚ ਵੀ ਕੀ ਸਾਨੂੰ ਯਾਦ ਕਰਦੇ ਆ, ਕਿਉਂਕਿ ਦੁੱਖਾਂ ਤੋਂ ਬਾਅਦ ਫਿਰ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਆਉਣੇ ਹੁੰਦੇ ਆ, ਜਿਹੜਾ ਉਹਨਾਂ ਦੀ ਪ੍ਰੀਖਿਆ ਵਿੱਚੋਂ ਪਾਸ ਹੋ ਜਾਂਦਾ ਹੈ। ਸੋ ਮਾਲਕ ਪਰਖਦਾ ਬਹੁਤ ਹੈ ਜਿਹਨੇ ਇਹ ਰਸਤਾ ਫੜਨਾ ਹੈ, ਪਰ ਸੁੱਖ ਬਹੁਤ ਮਿਲਦੇ ਆ। ਪਰਮਾਤਮਾ ਦਾ ਸਾਥ ਮਿਲ ਗਿਆ ਤੇ ਸਮਝੋ ਸਭ ਕੁਛ ਮਿਲ ਗਿਆ। ਸੋ ਪਰਮਾਤਮਾ ਤੋਂ ਬਗੈਰ ਇਨਸਾਨ ਇੱਥੇ ਅਧੂਰਾ ਹੈ। ਸੋ ਪਰਮਾਤਮਾ ਨੂੰ ਪਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੁੱਖਾਂ ਤੋਂ ਕਦੇ ਵੀ ਦੌੜਨਾ ਨਹੀਂ ਚਾਹੀਦਾ, ਦੁੱਖਾਂ ਨਾਲ ਲੜਨ ਦੀ ਹਿੰਮਤ ਇੱਕ ਬਣਾ ਕੇ ਰੱਖਣੀ ਚਾਹੀਦੀ ਆ ਅਤੇ ਵਿਸ਼ਵਾਸ ਮਾਲਕ 'ਤੇ ਹੋਵੇ ਤਾਂ ਫਿਰ ਇੱਕ ਮਜ਼ਾ ਆਉਂਦਾ ਹੈ ਦੁੱਖ ਦੇ ਨਾਲ ਲੜਨ ਦਾ। ਸੋ ਜਦੋਂ ਪਰਮਾਤਮਾ ਨਾਲ ਹੋਵੇ ਤਾਂ ਫਿਰ ਦੁੱਖ ਕੁਛ ਵੱਡੇ ਨਹੀਂ ਲੱਗਦੇ। ਸੋ ਹਮੇਸ਼ਾ ਹੀ ਪਰਮਾਤਮਾ ਨੂੰ ਵੱਡਾ ਸਮਝਿਆ ਕਰੋ ਜੀ, ਸਭ ਦੁੱਖਾਂ ਦਾ ਨਾਸ਼ ਇੱਕ ਦਿਨ ਜ਼ਰੂਰ ਹੁੰਦਾ ਹੈ। ਸੋ ਇਹ ਸੱਚਾਈ ਵਾਲੀਆਂ ਗੱਲਾਂ ਨੇ। ਸੋ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਤੁਸੀਂ ਭੈਣ ਜੀ ਇਹ ਦੱਸੋ ਕਿ ਚੂਰਮਾ ਅਤੇ ਮੰਨੀ ਕਿਹਦੀ ਹੁੰਦੀ ਹੈ। ਸੋ ਦੇਖੋ, ਚੂਰਮਾ ਜੋ ਹੈ ਉਹ ਪੀਰਾਂ ਦੇ ਦਰਬਾਰ 'ਤੇ ਲੱਖ ਦਾਤਾ ਪੀਰ ਦੇ ਚੜ੍ਹਦਾ ਹੈ ਅਤੇ ਜੋ ਮੰਨੀ ਹੈ ਇਹ ਥੜੇ 'ਤੇ ਚੜ੍ਹਦੀ ਹੈ ਅਤੇ ਰੋਟ ਸਾਈਂ ਦਾ ਹੁੰਦਾ ਹੈ। ਸੋ ਮੰਨੀ ਜੋ ਹੈ ਉਹ ਅੱਗ ਦੇ ਵਿੱਚ ਬਣਾਈ ਜਾਂਦੀ ਹੈ, ਧਰਤੀ ਦੇ ਉੱਤੇ ਗੋਟਿਆਂ ਦੀ ਅੱਗ ਬਣਾ ਕੇ ਉਹਦੇ ਵਿੱਚ ਰਾੜਿਆ ਜਾਂਦਾ ਹੈ। ਆਟੇ ਦਾ ਇੱਕ ਰੋਟ ਦੀ ਤਰ੍ਹਾਂ ਹੀ ਬਣਾਉਂਦੇ ਆ, ਉਹਨੂੰ ਮੰਨੀ ਕਹਿ ਦਿੰਦੇ ਆ। ਅਤੇ ਜੋ ਰੋਟ ਹੁੰਦਾ ਹੈ ਉਹ ਤਵੇ 'ਤੇ ਬਣਾਇਆ ਜਾਂਦਾ ਹੈ, ਉਹ ਸਾਈਂ ਲੋਕਾਂ ਦਾ ਪ੍ਰਸ਼ਾਦ ਹੁੰਦਾ ਹੈ ਜੀ। ਸੋ ਜੋ ਥੜਾ ਹੈ ਉਹਨੂੰ ਕਈ ਤਾਂ ਜਾਣਦੇ ਹੈ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਸਾਲ ਮਨਾਇਆ ਜਾਂਦਾ ਹੈ, ਸਾਲ ਬਾਅਦ ਨਕਲਾਂ ਕਰਾਉਂਦੇ, ਸਾਂਗ ਕੱਢਿਆ ਜਾਂਦਾ ਹਾਥੀ 'ਤੇ, ਅਤੇ ਜੋ ਹਾਥੀ 'ਤੇ ਬੈਠੇ ਨੇ ਉਹਨਾਂ ਨੂੰ ਥੜੇ ਦੇ ਮਾਲਕ ਕਹਿੰਦੇ ਹੈ। ਸੋ ਸ਼ਾਇਦ ਤੁਸੀਂ ਕਈਆਂ ਨੇ ਸੁਣਿਆ ਦੇਖਿਆ ਹੋਵੇਗਾ ਕਿ ਹਾਥੀ ਦੇ ਉੱਤੇ ਇੱਕ ਬਾਬਾ ਜੀ ਦੀ ਮੂਰਤ ਬਣੀ ਹੁੰਦੀ ਆ, ਉਹਨਾਂ ਨੂੰ ਸਿੱਧ ਚਰਨੋਂ ਵੀ ਕਿਹਾ ਜਾਂਦਾ ਆ, ਸਿੱਧ ਵਲੀ ਵੀ ਕਿਹਾ ਜਾਂਦਾ ਹੈ। ਫਿਰ ਕਈ ਪਿੰਡਾਂ ਦੇ ਵਿੱਚ ਸਾਲ ਮਨਾਉਂਦੇ ਨੇ, ਕਈ ਸਾਲ ਬਾਅਦ ਸਾਲ ਮਨਾਉਂਦੇ ਆ, ਕਈ ਤਿੰਨ ਸਾਲ ਦਾ ਜਾਂ ਪੰਜ ਸਾਲ ਦਾ ਗੈਪ ਰੱਖਦੇ ਆ। ਉਹਦੇ ਨਾਲ ਕੀ ਹੁੰਦਾ ਹੈ, ਪੂਰੇ ਨਗਰ ਦੀ ਸੁੱਖ ਜਿਹੜੀ ਜੋ ਵੀ ਗ੍ਰਹਿ ਚਾਲ ਪੂਰੇ ਨਗਰ 'ਤੇ ਚੱਲ ਰਿਹਾ ਹੈ, ਕੋਈ ਮਾੜਾ ਸਮਾਂ ਹੈ, ਜਿਵੇਂ ਕਿ ਕਈ ਵਾਰ ਦੇਖਿਆ ਹੈ ਕਿ ਪਿੰਡ ਦੇ ਵਿੱਚੋਂ ਦਰੀ ਨਹੀਂ ਉੱਠਦੀ, ਮੌਤ ਤੋਂ ਬਾਅਦ ਇੱਕ ਤੋਂ ਇੱਕ ਬਾਅਦ ਮੌਤ ਜਿਹੜੀ ਆ ਹੁੰਦੀ ਜਾਂਦੀ, ਜਵਾਨ ਜਵਾਨ ਮੌਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਉੱਥੇ ਥੜੇ ਦੀ ਰੁੰਨ ਨਿਕਲਦੀ ਹੈ।
ਤਾਂ ਫਿਰ ਨਗਰ ਦੇ ਜੋ ਸਿਆਣੇ ਬਜ਼ੁਰਗ ਹੁੰਦੇ ਹੈ, ਉਹ ਫਿਰ ਸਾਲ ਕਰਾਉਂਦੇ ਆ ਇਕੱਠੇ ਹੋ ਕੇ, ਇੱਕ ਤਾਂ ਪੂਰੇ ਨਗਰ ਦੇ ਵਿੱਚ।
ਉਗਰਾਹੀ ਕੀਤੀ ਜਾਂਦੀ ਹੈ, ਯਾਨੀ ਕਿ ਜੋ ਸਰਦਾ ਹੈ ਉਸ ਜੇਕਰ ਪਿੰਡ ਵਿੱਚ ਸਾਲ ਮਨਾਉਂਦੇ ਆ ਤਾਂ ਜ਼ਰੂਰ ਹਿੱਸਾ ਪਾਉਣਾ ਚਾਹੀਦਾ, ਜੋ ਵੀ ਸਰਦਾ ਹੈ ਆਪਣੇ ਸ਼ਰਧਾ ਮੁਤਾਬਕ। ਸੋ ਇਹ ਕਰਮ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਜੇਕਰ ਥੜਾ ਹੈ ਪਿੰਡ ਵਿੱਚ
ਤਾਂ ਮਹੀਨੇ 'ਚ ਇੱਕ ਵਾਰ ਹੀ ਚਾਹੇ ਟਾਈਮ ਕੱਢ ਲਿਆ ਕਰੋ, ਜ਼ਰੂਰ ਜਾਇਆ ਕਰੋ, ਕਿਉਂਕਿ ਜਿਹਨੇ ਥੜੇ ਦੀ ਸੇਵਾ ਕਰ ਲਈ ਉਹਨੇ ਸਮਝ ਲਓ ਕਿ ਸਭ ਕੁਛ ਸਿੱਧ ਕਰ ਲਿਆ, ਸਭ ਕੁਛ ਪਾ ਲਿਆ, ਕਿਉਂਕਿ ਥੜੇ ਦੇ ਉੱਤੇ ਸਭ ਦੇਵੀ ਦੇਵਤੇ ਨਾਲ ਚੱਲਦੇ ਆ ਅਤੇ ਬਹੁਤ ਆਦਿ ਪੁਰਾਣੇ ਬਜ਼ੁਰਗ ਹੀ ਇਹਨਾਂ ਨੂੰ ਕਹਿ ਦਿੰਦੇ ਆ ਬਾਬਾ ਸਿੱਧ ਚਰਨੋਂ ਨੂੰ। ਇਹਨਾਂ ਦੀ ਮੰਨੀ ਬਣਾਈ ਜਾਂਦੀ ਆ, ਸਾਲ ਬਾਅਦ ਮੰਨੀ ਦਿੰਦੇ ਆ, ਕੋਈ ਛੇ ਮਹੀਨੇ ਇਹਨਾਂ ਦੀ ਮੰਨੀ ਬਣਾਉਂਦਾ ਹੈ।
ਸੋ ਬਾਬਾ ਸਿੱਧ ਚਰਨੋਂ ਦੀ ਭਗਤੀ ਤਪੱਸਿਆ ਬਹੁਤ ਨੇ। ਸੋ ਇਹਨਾਂ ਨੂੰ ਚੌਥਾ ਹਿੱਸਾ ਮੌਤ ਦਾ ਦਿੱਤਾ ਗਿਆ ਆ, ਜਾਣੀ ਕਿ ਇਹ ਜਦ ਜਿਹਨੂੰ ਚਾਹੁਣ ਮਾਰ ਸਕਦੇ ਆ ਅਤੇ ਜਦ ਜਿਹਨੂੰ ਚਾਹੁਣ ਬਚਾ ਸਕਦੇ ਆ। ਜਿਹਦੇ 'ਤੇ ਕਿਰਪਾ ਹੋ ਜਾਂਦੀ ਆ ਉਹਦੀ ਰਕਸ਼ਾ ਕਰਦੇ ਆ,
ਅਤੇ ਜਿਨ੍ਹਾਂ ਨੂੰ ਇਹਨਾਂ ਦੀ ਰੁੰਨ ਹੋ ਜਾਂਦੀ ਹੈ ਉਹਨਾਂ ਨੂੰ ਪੀੜ ਵੀ ਦਿੰਦੇ ਨੇ। ਸੋ ਮੌਤ ਦਾ ਚੌਥਾ ਹਿੱਸਾ ਮਿਲਿਆ ਹੋਇਆ, ਜਿਹੜਾ ਇਨਸਾਨ ਇਹਨਾਂ ਨੂੰ ਪਰਖਣ ਦੀ ਕੋਸ਼ਿਸ਼ ਕਰਦਾ ਆ ਫਿਰ ਉਹ ਬਖਸ਼ਿਆ ਨਹੀਂ ਜਾਂਦਾ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਜੀ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਚੁੱਕੀ ਆ। ਸੋ ਜੋ ਅੱਜ ਦਾ ਮੇਨ ਵਿਸ਼ਾ ਹੈ ਉਹ ਆਪਾਂ ਚੂੜੀਆਂ 'ਤੇ ਹੈ, ਹਰੇ ਰੰਗ ਦੀਆਂ ਚੂੜੀਆਂ। ਸੋ ਕਿਹੜੇ ਕਿਹੜੇ ਪਾਉਣਾ ਚਾਹੁੰਦੇ ਨੇ, ਕਿਹੜੀਆਂ ਰੂਹਾਂ ਪਾਉਣੀਆਂ ਚਾਹੁੰਦੀਆਂ ਨੇ। ਸੁਹਾਗਣਾਂ ਤਾਂ ਇਸ ਮਹੀਨੇ ਹਰੀਆਂ ਚੂੜੀਆਂ, ਲਾਲ ਚੂੜੀਆਂ ਪਹਿਨਦੀਆਂ ਹੀ ਆ। ਸੋ ਉਹ ਇੱਕ ਰੀਤੀ ਰਿਵਾਜ ਹੈ, ਆਮ ਹੈ ਗੱਲ। ਪਰ ਜਿਹਨੇ ਮੁਰਸ਼ਿਦ ਦੇ ਨਾਮ ਦੀਆਂ ਇਸ ਮਹੀਨੇ ਚੂੜੀਆਂ ਪਹਿਨ ਲਈਆਂ ਤਾਂ ਸਮਝ ਲਓ ਉਹਨਾਂ ਦੇ ਵਾਰੇ ਨਿਆਰੇ ਆ, ਕਿਉਂਕਿ ਜਿਹੜਾ ਆਪਣੇ ਮਾਲਕ ਨੂੰ ਹੀ ਸਭ ਕੁਛ ਸਮਝ ਲੈਂਦਾ ਹੈ, ਸੋ ਆਪਣੇ ਮਾਲਕ ਨੂੰ ਰਾਜ਼ੀ ਕਰਨ ਲਈ ਉਹਦੇ ਨਾਮ ਦੀਆਂ ਚੀਜ਼ਾਂ ਪਹਿਨਦਾ ਹੈ, ਸੋ ਉਹਦੇ 'ਤੇ ਤਾਂ ਫਿਰ ਮਾਲਕ ਦੀ ਖਾਸ ਹੀ ਕਿਰਪਾ ਹੁੰਦੀ ਹੈ ਅਤੇ ਮਾਲਕ ਦੀ ਨਜ਼ਰ ਵਿੱਚ ਉਹ ਇਨਸਾਨ ਰਹਿੰਦਾ ਹੈ। ਕਈ ਰੂਹਾਂ ਨੇ ਜਿਹੜੀਆਂ ਸਿਰਫ ਆਪਣੇ ਪੀਰੋ ਮੁਰਸ਼ਿਦ ਨੂੰ ਹੀ ਸਭ ਕੁਝ ਸਮਝਦੀਆਂ, ਉਹਨਾਂ ਦੇ ਨਾਮ ਦਾ ਕੋਈ ਵੀ ਗਹਿਣਾ ਜਾਂ ਬਾਣਾ ਉਹਨਾਂ ਦੇ ਨਾਮ ਦਾ ਪਾ ਕੇ ਬੜਾ ਹੀ ਆਪਣੇ ਆਪ ਨੂੰ ਖੁਸ਼ ਨਸੀਬ ਉਹ ਇਨਸਾਨ ਸਮਝਦਾ। ਸੋ ਕਈਆਂ ਦੀ ਰੂਹ ਖੁਸ਼ ਹੁੰਦੀ ਹੈ ਇਸ ਲਈ ਪਾਉਂਦੇ ਆ, ਸੋ ਕਈ ਦਿਖਾਵੇ ਲਈ ਪਾਉਂਦੇ ਆ।
ਜਿਹੜੀਆਂ
ਰੂਹਾਂ ਦਿਲੋਂ ਪਿਆਰ ਕਰਦੀਆਂ ਪੀਰ ਨੂੰ, ਉਹਨਾਂ ਦੇ ਨਾਮ ਦੀ ਹਰ ਇੱਕ ਚੀਜ਼ ਵਰਤਣੀ ਪਸੰਦ ਕਰਦੀਆਂ ਕਿ ਅਸੀਂ ਉਹਨਾਂ ਦੇ ਨਾਮ ਦੀਆਂ ਵੰਗਾਂ ਪਾਈਏ, ਉਹਨਾਂ ਦੇ ਨਾਮ ਦਾ ਕੜਾ ਪਾ ਲਈਏ ਜਾਂ ਕੁਛ ਗਲੇ ਵਿੱਚ ਪਾ ਲਿਆ, ਹੱਥ ਵਿੱਚ ਕੁਝ ਵੀ ਪਾ ਲਿਆ। ਸੋ ਉਹ ਰੂਹ ਬਹੁਤ ਹੀ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੀ ਹੈ। ਇੱਕ ਅਲੱਗ ਜਿਹੀ ਖੁਸ਼ੀ ਮਨ ਵਿੱਚ ਉੱਠਦੀ ਹੈ ਜਦੋਂ ਆਪਣੇ ਪੀਰ ਦੇ ਨਾਮ 'ਤੇ ਕੋਈ ਚੀਜ਼ ਪਹਿਨਦੀ ਹੈ। ਸੋ ਹਰੀਆਂ ਜੋ ਚੂੜੀਆਂ ਹੈ, ਜੇਕਰ ਅਸੀਂ ਆਪਣੇ ਪੀਰ ਦੇ ਨਾਮ ਦੀਆਂ ਪਾਉਂਦੇ ਹਾਂ ਤਾਂ ਮਾਲਕ ਦੀ ਕਿਰਪਾ ਬਹੁਤ ਰਹਿੰਦੀ, ਪੀਰਾਂ ਦੀ ਕਿਰਪਾ ਹੋ ਜਾਂਦੀ। ਸਿਰਫ ਆਪਾਂ ਉਹਦੇ ਨਾਲ ਕਿਉਂ ਹੁੰਦੀ ਹੈ? ਕਿਉਂਕਿ ਅਸੀਂ ਸਿਰਫ ਆਪਣੇ ਪੀਰ ਨੂੰ ਹੀ ਸਭ ਕੁਛ ਮੰਨ ਲਿਆ। ਸੋ ਕਈ ਔਰਤਾਂ ਪੀਰਾਂ ਦੇ ਨਾਮ 'ਤੇ ਕਰਮ ਕਰਦੀਆਂ ਹੈ ਅਤੇ ਕਈ ਬੰਦੇ ਇੰਨੀ ਜ਼ਿਆਦਾ ਸੇਵਾ ਕਰਦੇ ਆ ਅਤੇ ਉਹ ਪੀਰ ਦੇ ਨਾਮ ਦੀਆਂ ਚੂੜੀਆਂ ਪਹਿਨਦੇ ਆ। ਸੋ ਉਹਨਾਂ 'ਤੇ ਤਾਂ ਬਹੁਤ ਹੀ ਜ਼ਿਆਦਾ ਕਿਰਪਾ ਹੁੰਦੀ, ਕਿਉਂਕਿ ਔਰਤ ਤਾਂ ਚੂੜੀ ਪਹਿਨ ਸਕਦੀ ਆ, ਪਰ ਕੋਈ ਬੰਦਾ ਚੂੜੀ ਪਹਿਨੇ ਉਹ ਮਜ਼ਾਕ ਬਣ ਜਾਂਦਾ ਹੈ। ਪਰ ਉਹ ਬੰਦਾ ਚੂੜੀ ਪਹਿਨਦਾ ਹੈ ਜਿਹਨੂੰ ਮਜ਼ਾਕ ਦੀ ਕੋਈ ਪਰਵਾਹ ਨਹੀਂ, ਦੁਨੀਆਂਦਾਰੀ ਦੀ ਕੋਈ ਪਰਵਾਹ ਨਹੀਂ, ਸਿਰਫ ਆਪਣੇ ਪੀਰ ਦੀ ਪਰਵਾਹ ਹੈ। ਪੀਰ ਚਾਹੀਦੇ ਨੇ, ਸਾਡਾ ਮੁਰਸ਼ਿਦ, ਸਾਡਾ ਫਕੀਰ ਸਾਡੇ ਨਾਲ ਰਵੇ। ਸੋ ਜਿਹਦੀ ਇਹ ਸੋਚ ਹੁੰਦੀ ਹੈ, ਦੁਨੀਆਂਦਾਰੀ ਦੀ ਪਰਵਾਹ ਨਹੀਂ ਕਰਦਾ, ਸਿਰਫ ਆਪਣੇ ਮੁਰਸ਼ਿਦ ਨੂੰ ਖੁਸ਼ ਕਰਨਾ ਚਾਹੁੰਦਾ ਹੈ, ਸੋ ਉਹਦੀ ਫਿਰ ਬੱਲੇ ਬੱਲੇ ਵੀ ਪਰਮਾਤਮਾ ਕਰਵਾ ਦਿੰਦਾ ਹੈ, ਇੱਕ ਦਿਨ ਦੁਨੀਆ 'ਤੇ ਨਾਮ ਕਰਵਾ ਦਿੰਦਾ ਹੈ। ਪਰ ਜੇਕਰ ਪੀਰ ਦੇ ਪਿਆਰ ਦੀ ਯਾਦ ਦੇ ਵਿੱਚ ਪਹਿਨੀਆਂ ਜਾਣ, ਪਰ ਦਿਖਾਵੇ ਲਈ ਕਦੇ ਵੀ ਇਹੋ ਜਿਹਾ ਕਰਮ ਨਾ ਕਰੋ। ਜੇਕਰ ਕਰਨਾ ਹੈ ਤਾਂ ਦਿਲੋਂ ਪਿਆਰ ਪਹਿਲਾਂ ਪੀਰ ਨਾਲ ਪਾਓ ਅਤੇ ਫਿਰ ਇਹ ਕਰਮ ਕਰੋ, ਫਿਰ ਦੇਖੋ ਨਜ਼ਾਰਾ ਕਿਵੇਂ ਮਾਲਕ ਕਿਰਪਾ ਕਰਦਾ ਹੈ, ਕਿਵੇਂ ਆਨੰਦ ਆਉਂਦਾ ਹੈ, ਮਨ ਖੁਸ਼ ਹੁੰਦਾ ਹੈ ਸੇਵਾ ਕਰਕੇ ਅਤੇ ਮਨ ਟਿਕਣਾ ਸ਼ੁਰੂ ਹੋ ਜਾਂਦਾ ਅਤੇ ਮਾਲਕ ਦੀ ਖਾਸ ਕਿਰਪਾ ਹੋ ਜਾਂਦੀ ਹੈ। ਸੋ ਫਿਰ ਤਾਂ ਮੁਸੀਬਤਾਂ ਵੀ ਕੁਝ ਵੱਡੀਆਂ ਨਹੀਂ ਲੱਗਦੀਆਂ, ਪਰੇਸ਼ਾਨੀਆਂ ਕੁਝ ਵੱਡੀਆਂ ਨਹੀਂ ਲੱਗਦੀਆਂ, ਕਿਉਂਕਿ ਅਸੀਂ ਚੁਣ ਹੀ ਆਪਣੇ ਮਾਲਕ ਨੂੰ ਲਿਆ। ਸੋ ਜਦੋਂ ਅਸੀਂ ਆਪਣੇ ਮਾਲਕ ਲਈ ਕੋਈ ਕਰਮ ਕਰਨਾ ਹੈ, ਇਸੇ ਤਰ੍ਹਾਂ ਕਰੋ ਅਤੇ ਫਿਰ ਮਾਲਕ ਦੀ ਕਿਰਪਾ ਜ਼ਿਆਦਾ ਹੁੰਦੀ ਹੈ ਜੀ। ਹੁਣ ਆਪਾਂ ਇੱਥੇ ਹੀ ਵੀਡੀਓ ਸਮਾਪਤ ਕਰੀਏ।